ਮਾਮਲਾ ਇਹ ਸੀਗਾ ਜੀ, ਇਹ 6-7 ਸਾਲ ਪਹਿਲਾਂ ਸਾਡੇ ਕੋਲ ਕੰਮ ਕਰਦਾ ਸੀ, ਪ੍ਰਵਾਸੀ ਸੀਗਾ ਮੁੰਡਾ, ਤੇ ਇਹਦੇ ਬ੍ਰਦਰ ਨੇ ਰਖਾਇਆ, ਆਪਾਂ ਤਾਂ ਜਾਣਦੇ ਨਹੀਂ ਸੀ ਇਹਨੂੰ। ਤੇ ਇਹਨਾਂ ਨੇ ਮਤਲਬ ਕਿ 3-4 ਮਹੀਨੇ ਕੰਮ ਕੀਤਾ, ਫਿਰ ਕੋਈ ਕਾਰਨ ਅਸੀਂ ਵੀ ਇਹਨਾਂ ਨੂੰ ਜਵਾਬ ਦੇਤਾ। ਤੇ ਇਹ ਕਹਿੰਦਾ ਮੈਂ ਹਟਣਾ ਨਹੀਂ, ਵੀ ਮੈਂ ਬ੍ਰਦਰ ਦੀ ਥਾਂ ਤੇ ਕੰਮ ਕਰਦਾ। ਇਹਨੇ ਉਸੇ ਖੁੰਦਕ ਦੇ ਵਿੱਚ ਆ ਕੇ ਕੋਈ ਫੋਟੋਆਂ ਸਾਡੇ ਫੇਸਬੁੱਕ ਤੋਂ ਬੱਚਿਆਂ ਦੀਆਂ ਲਾ ਲਈਆਂ, ਸਾਡੀ ਸਾਰੀ ਫੈਮਿਲੀ ਲਾ ਲਈਆਂ। ਉਸ ਤੋਂ ਬਾਅਦ ਸਾਡੇ ਫਰੋਤੀ ਦੀ ਮੰਗ ਕਰਨ ਲੱਗ ਗਿਆ ਵੀ ਜੇ ਤੁਸੀਂ ਮੈਨੂੰ 2 ਲੱਖ ਦੀ ਫਰੋਤੀ ਨਹੀਂ ਦਿੰਦੇ ਤਾਂ ਮੈਂ ਇਹ ਫੋਟੋਆਂ ਵਾਇਰਲ ਕਰੂੰਗਾ। ਹੁਣ ਮੇਰੀ ਦੀ ਬੇਟੀ ਦਾ ਵਿਆਹ ਵੀ ਹੋ ਗਿਆ ਤੇ ਹੁਣ ਉਸ ਤੋਂ ਬਾਅਦ ਕੀ ਹੈ, ਇਹ ਪੈਸੇ ਦਾ ਕੋਈ ਅਰੇਂਜਮੈਂਟ ਹੈ ਨਹੀਂ ਸੀ, ਨਾ ਅਸੀਂ ਕੋਈ ਹਾਮੀ ਭਰੀ। ਠੀਕ ਹੈ, ਇਹਨੇ ਫੋਟੋਆਂ ਅੱਗੇ ਸਾਰੇ ਗਾਂਹ ਸਾਡੇ ਰਿਲੇਟਿਵ ਜਿੰਨੇ ਰਿਸ਼ਤੇਦਾਰ ਸੀ ਸਾਰੇ ਸਾਡੇ, ਉਹਨਾਂ ਨੇ ਫੋਟੋਆਂ ਸਾਰਿਆਂ ਨੂੰ ਅੱਗੇ ਵਾਇਰਲ ਕਰਤੀਆਂ। ਤੋ ਇਸ ਕਰਕੇ ਅਸੀਂ ਇਹੀ ਸਹਾਇਤਾ ਮੰਗਦੇ ਹਾਂ ਕਾਨੂੰਨ ਤੋਂ ਵੀ ਇਹਨਾਂ ਨੂੰ ਸਖਤ ਸਖਤ ਕਾਰਵਾਈ ਕੀਤੀ ਜਾਵੇ, ਠੀਕ ਹੈ ਜੀ, ਤੇ ਸਾਨੂੰ ਇਨਸਾਫ ਦਿਵਾਇਆ ਜਾਵੇ ਇਹਨਾਂ ਕੋਲੋਂ।
ਗੁਰਮੇਜ ਸਿੰਘ ਜੀ, ਇੱਕ ਕੱਲ੍ਹ ਤੁਸੀਂ ਇੱਕ ਆਰੋਪੀ ਨੂੰ ਗ੍ਰਿਫਤਾਰ ਕੀਤਾ ਜਾਂ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਵੀਡੀਓ ਵਾਇਰਲ ਕਰਦੇ ਸੀ, ਕੀ ਮਾਮਲਾ ਹੈ ਸਾਰਾ ਇਹ?
ਉਹ ਜੇ ਰੇਖਾ ਇਸਰੀ ਨਾਂ ਦੀ ਹੈਗੀ ਸੀ, ਸਾਡੇ ਕੋਲ ਪਹੁੰਚੀ, ਉਹਦੀ ਸ਼ਿਕਾਇਤ ਵੀ ਪਹੁੰਚੀ ਸਾਡੇ ਕੋਲ, ਉਹਨੇ ਬਿਆਨ ਵੀ ਲਿਖਾ ਕੇ ਉੱਥੇ ਮੁਕੱਦਮਾ ਦਰਜ ਕਰਾਇਆ। ਇਹ ਨਰਿੰਜਨ ਕੁਮਾਰ ਨਾਂ ਦਾ ਲੜਕਾ ਜੀ, ਜੋ 3-4 ਮਹੀਨੇ ਪਹਿਲਾਂ ਉਹਨੇ ਘਰੇ ਕੰਮ ਕਰਦਾ ਸੀ। ਉਹਨੇ ਬੱਚਿਆਂ ਨਾਲ ਜਾਣੀ ਖੇਡ, ਬੱਚੇ ਛੋਟੇ ਸੀ, ਖੇਡਦਾ ਰਿਹਾ ਪਹਿਲਾਂ, ਤੇ ਉਹਨਾਂ ਦੀ ਜਾਣੀ ਕਿ ਲੜਕੀ ਦਾ ਵਿਆਹ ਹੋ ਗਿਆ ਸੀ। ਉਸ ਤੋਂ ਬਾਅਦ ਜੋ ਉਹਨੇ ਇੰਸਟਾਗ੍ਰਾਮ ਤੇ ਫੋਟੋਆਂ ਖਿੱਚੀਆਂ ਹੋਈਆਂ ਸੀ, ਉਹ ਗਲਤ ਇਸਤੇਮਾਲ ਕਰਦਾ ਸੀ। ਉਹ 2 ਲੱਖ ਰੁਪਏ ਦੀ ਮੰਗ ਕਰਦਾ ਸੀ, ਜਿਸ ਤੇ ਮੁਕੱਦਮਾ ਦਰਜ ਕੀਤਾ ਗਿਆ ਤੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ, ਜੇਲ੍ਹ ਛੱਡਿਆ ਗਿਆ।
ਜਿਹੜਾ ਇੰਸਟਾਗ੍ਰਾਮ ਤੇ ਜਿਹੜੀ ਫੋਟੋ ਚੁੱਕੀਆਂ ਜੀ, ਉਹ ਕਿਵੇਂ ਔਰ ਕਿਹਨਾਂ ਨੂੰ ਸ਼ੇਅਰ ਕੀਤੀਆਂ ਜੀ ਉਹਨਾਂ ਨੇ?
ਉਹਨੇ ਜਾਣੀ ਕਿ ਇਹਨਾਂ ਨੂੰ ਸ਼ੇਅਰ ਕਰਦਾ ਸੀ ਵੀ ਆਹ ਫੋਟੋਆਂ ਮੈਂ ਜਾਣੀ ਕਿ ਸੋਸ਼ਲ ਮੀਡੀਆ ਤੇ ਪਾ ਦੇਣੀ ਆ, ਤੁਹਾਡੀ ਬਦਨਾਮੀ ਕਰਨੀ ਹੈ।
ਕਿੰਨੀ ਦੇਰ ਤੋਂ ਕਰ ਰਹੇ ਸੀਗੇ ਜੀ?
ਆਹ ਹੁਣ ਹੀ ਹੋਇਆ 2-3 ਮਹੀਨੇ।
ਤੇ ਸਹੁਰਾ ਪਰਿਵਾਰ ਨੂੰ, ਲੜਕੀ ਦੇ ਸਹੁਰਾ ਪਰਿਵਾਰ ਨੂੰ ਸ਼ੇਅਰ ਕੀਤੀ ਜੀ ਉਹਨਾਂ ਨੇ?
ਹਾਂ, ਉਹ ਜਾਣੀ ਕਿ ਧਮਕੀ ਦਿੰਦਾ ਸੀ ਵੀ ਮੈਂ ਤੁਹਾਡੇ ਸਹੁਰਾ ਲੜਕੀ ਵਸਣ ਨਹੀਂ ਦੇਣੀ ਤੇ ਸਹੁਰਾ ਪਰਿਵਾਰ ਨੂੰ ਇੰਸਟਾਗ੍ਰਾਮ ਤੇ ਫੋਟੋਆਂ ਭੇਜਾਂਗਾ।
ਬਲੈਕਮੇਲ ਕਰ ਰਹੇ ਸੀ।
ਹਾਂ ਜੀ, ਬਲੈਕਮੇਲ ਕਰਦਾ ਸੀ।